ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਉਹਨਾਂ ਲੜਕੇ ਤੇ ਲੜਕੀਆਂ ਲਈ ਹੈ ਜਿਨ੍ਹਾਂ ਕੋਲੇ visitor visa ਆਲਰੇਡੀ ਕੈਨੇਡਾ ਦਾ ਲੱਗਾ ਹੋਇਆ ਹੈ। ਅਸੀਂ ਇਹ ਵੀਡੀਓ ਆਪਦੇ ਪ੍ਰੈਕਟੀਕਲ ਤਜਰਬੇ ਮੁਤਾਬਕ ਬਣਾਈ ਹੈ। ਦੇਖੋ, ਜੇਕਰ ਤੁਹਾਡਾ visitor visa ਪਹਿਲਾਂ ਲੱਗਾ ਹੈ, ਝੂਠਾ ਨਹੀਂ। ਦੇਖੋ, visitor visa ਜਦ ਤੁਸੀਂ ਲਾਇਆ ਸੀ, ਜੇ ਤਾਂ ਉਹਦੇ ਸਹੀ ਸਹੀ ਜਾਣਕਾਰੀ ਭਰੀ ਹੈ ਤਾਂ ਤੁਸੀਂ ਪੱਚੀ ਵੀਹ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਕੈਨੇਡਾ ਵਿੱਚ ਜਾ ਕੇ ਆਪਦੇ visitor ਵੀਜ਼ੇ ਨੂੰ ਵਰਕ ਪਰਮਿਟ 'ਚ ਕਨਵਰਟ ਕਰਾ ਸਕਦੇ ਜੀ। ਤੁਹਾਨੂੰ ਦੋ ਫਾਇਦੇ ਹੋਣ ਵਾਲੇ ਨੇ। ਇੱਕ ਤਾਂ ਕੀ ਹੈ ਕਿ ਜਿਵੇਂ ਭਾਰਤ ਤੇ ਕੈਨੇਡਾ ਦੇ ਵਿਚਕਾਰ ਅੱਜ ਕੱਲ੍ਹ ਰੌਲਾ ਰੱਪਾ ਚੱਲਦਾ ਹੈ, ਤਾਂ ਇੱਥੋਂ ਵੀਜ਼ਾ ਲੱਗਣ 'ਚ ਟਾਈਮ ਬਹੁਤ ਲੱਗਦਾ ਹੈ। ਜੇਕਰ ਤੁਹਾਡੇ ਕੋਲ visitor visa ਲੱਗਾ ਹੋਇਆ ਹੈ ਤੇ ਜੇ ਤੁਹਾਡੇ ਕੋਲ ਉਹ ਫਾਰਮ, ਜਿਹੜਾ ਫਾਰਮ ਤੁਸੀਂ ਭਰਿਆ ਸੀ visitor ਵੀਜ਼ੇ ਵੇਲੇ, ਉਹਦੀ ਕਾਪੀ ਤੁਹਾਡੇ ਕੋਲ ਮੌਜੂਦ ਹੈ, ਤਾਂ ਤੁਸੀਂ ਕੈਨੇਡਾ ਪਹੁੰਚ ਕੇ ਅੱਧੇ ਰੇਟ ਵਿੱਚ ਹੀ ਵਰਕ ਪਰਮਿਟ ਕਨਵਰਟ ਕਰਾ ਸਕਦੇ ਜੀ। ਭਾਵੇਂ ਕਿ ਕੈਨੇਡਾ 'ਚ ਨੌਕਰੀ ਲੈਣ ਤੇ ਦੇਣ ਵਾਸਤੇ ਕ੍ਰਿਮੀਨਲ ਅਫੈਂਸ ਇਹਨੂੰ ਕਰਾਰ ਦਿੱਤਾ ਗਿਆ ਹੈ, ਪਰ ਹੋਰ ਤੁਹਾਡੇ ਕੋਲ ਕੋਈ ਸੋਲੂਸ਼ਨ ਬਚਦਾ ਨਹੀਂ ਹੈ। ਤੁਸੀਂ ਇਸ ਗੱਲ ਦਾ ਫਾਇਦਾ ਲੈ ਸਕਦੇ ਜੀ। ਤੁਸੀਂ ਤਿੰਨ ਮਹੀਨੇ ਟਰੈਵਲ ਕਰਨ ਦੀ ਕੋਸ਼ਿਸ਼ ਨਾ ਕਰੋ, ਦਸੰਬਰ, ਅਪ੍ਰੈਲ ਤੇ ਮਈ, ਕਿਉਂਕਿ ਉਹਨਾਂ ਦਿਨਾਂ 'ਚ ਭਾਰਤ ਤੋਂ ਕੈਨੇਡਾ ਭਾਰੀ ਸੰਖਿਆ 'ਚ ਕੈਨੇਡਾ ਨੂੰ ਜਾਂਦੇ ਨੇ ਤੇ ਏਅਰਲਾਈਨ ਦੀਆਂ ਟਿਕਟਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ। ਸੋ ਜੇਕਰ ਤੁਹਾਡੇ ਕੋਲ ਕੈਨੇਡਾ ਦਾ visitor visa ਹੈਗਾ, ਤੁਸੀਂ ਕੈਨੇਡਾ ਜਾਓ, ਆਪ ਨੈਗੋਸ਼ੀਏਟ ਕਰੋ ਵੀ ਇਹ EMPLOYER ਕਿਸੇ ਨੂੰ ਲੱਭ ਕੇ ਉਹਨਾਂ ਗੱਲਬਾਤ ਕਰ ਲਓ। ਸਿੱਧੀ ਗੱਲਬਾਤ ਕਰੋਗੇ ਤਾਂ ਪ੍ਰੈਜ਼ੈਂਟਲੀ ਤੁਹਾਡਾ ਤੀਹ ਕੁ ਲੱਖ ਰੁਪਏ ਲੱਗਦਾ ਹੈ, ਇਹ ਕੰਮ ਤੁਹਾਡਾ ਪੰਦਰਾਂ ਕੁ ਲੱਖ ਰੁਪਏ 'ਚ ਹੋ ਸਕੇਗਾ। ਤੁਸੀਂ ਇਹਦੇ ਬਾਰੇ ਕੋਸ਼ਿਸ਼ ਕਰ ਸਕਦੇ ਜੀ। ਹੋਰ ਜਾਣਕਾਰੀ ਲੈਣੀ ਹੋਵੇ, ਕੈਨੇਡਾ ਦੇ ਅਫੀਸ਼ੀਅਲ ਵੈਬਸਾਈਟ canada dot C A ਤੋਂ ਲੈ ਸਕਦੇ ਜੀ ਜਾਂ ਸਾਡੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। Thank you very much, stay connected with us.